ਜਦੋਂ ਗੱਲ ਬੋਰਡ ਪ੍ਰੀਖਿਆਵਾਂ ਦੀ ਆਉਂਦੀ ਹੈ ਤੇ ਵਿਦਿਆਰਥੀਆਂ ਦੀਆਂ ਚਿੰਤਾਵਾਂ ਵੱਧ ਜਾਂਦੀਆਂ ਨੇ। ਸੋ C B S E ਨੇ ਦੋ ਹਜ਼ਾਰ ਛੱਬੀ ਦੀਆਂ ਬੋਰਡ ਪ੍ਰੀਖਿਆ ਸੰਬੰਧੀ ਇੱਕ ਵੱਡਾ ਐਲਾਨ ਕੀਤਾ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਦੋ ਹਜ਼ਾਰ ਛੱਬੀ ਤੋਂ C B S E ਦਸਵੀਂ ਜਮਾਤ ਲਈ ਸਾਲ ਦੇ ਵਿੱਚ ਦੋ ਵਾਰ ਬੋਰਡ ਪ੍ਰੀਖਿਆਵਾਂ ਕਰਵਾਏਗਾ। ਇਹ ਬਦਲਾਅ ਰਾਸ਼ਟਰੀ ਸਿੱਖਿਆ ਨੀਤੀ ਯਾਨੀ ਕਿ N E P ਦੋ ਹਜ਼ਾਰ ਵੀਹ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਕੀਤਾ ਜਾ ਰਿਹਾ ਹੈ। C B S E ਨੇ ਦਸਵੀਂ ਤੇ ਬਾਰ੍ਹਵੀਂ ਦੋਵਾਂ ਦੀਆਂ ਪ੍ਰੀਖਿਆਵਾਂ ਦੇ ਲਈ ਤਰੀਕਾਂ ਜਾਰੀ ਕਰ ਦਿੱਤੀਆਂ ਨੇ। ਇਹ ਇਮਤਿਹਾਨ ਸਤਾਰਾਂ ਫਰਵਰੀ ਨੂੰ ਸ਼ੁਰੂ ਹੋਣ ਵਾਲੇ ਨੇ ਤੇ ਇਹਨਾਂ ਇਮਤਿਹਾਨਾਂ ਦੇ ਲਈ ਜਾਰੀ ਕੀਤੀਆਂ ਗਈਆਂ ਤਰੀਕਾਂ ਦੇ ਅਨੁਸਾਰ ਜੇਕਰ ਅਸੀਂ ਦਸਵੀਂ ਜਮਾਤ ਦੀ ਗੱਲ ਕਰਦੇ ਹਾਂ ਤੇ ਦਸ ਮਾਰਚ ਨੂੰ ਇਹ ਇਮਤਿਹਾਨ ਸਮਾਪਤ ਹੋ ਜਾਣਗੇ ਤੇ ਬਾਰ੍ਹਵੀਂ ਕਲਾਸ ਦੇ ਇਮਤਿਹਾਨ ਨੌਂ ਅਪ੍ਰੈਲ ਤੱਕ ਚੱਲਣਗੇ। ਸੋ ਜਿੱਥੇ C B S E ਨੇ ਇੱਕ ਪਾਸੇ ਤਰੀਕਾਂ ਨਿਰਧਾਰਿਤ ਕੀਤੀਆਂ ਨੇ ਤੇ ਦੱਸਿਆ ਹੈ ਕਿ ਦਸਵੀਂ ਦੀਆਂ ਬੋਰਡ ਪ੍ਰੀਖਿਆਵਾਂ ਜਿਹੜੀਆਂ ਨੇ ਸਾਲ ਦੋ ਹਜ਼ਾਰ ਛੱਬੀ ਤੋਂ ਸਾਲ ਦੇ ਵਿੱਚ ਦੋ ਵਾਰੀ ਹੋਣਗੀਆਂ, ਤੇ ਉੱਥੇ ਹੀ ਇਹਨਾਂ ਆਉਣ ਵਾਲੀਆਂ ਸਾਲ ਦੋ ਹਜ਼ਾਰ ਪੱਚੀ ਦੀਆਂ ਪ੍ਰੀਖਿਆਵਾਂ ਦੇ ਲਈ ਸਮਾਂ ਵੀ ਨਿਰਧਾਰਿਤ ਕਰ ਦਿੱਤਾ ਹੈ। ਉਹਨਾਂ ਨੇ ਦੱਸਿਆ ਹੈ ਕਿ ਸਮਾਂ ਸਵੇਰੇ ਸਾਢੇ ਦਸ ਵਜੇ ਤੋਂ ਲੈ ਕੇ ਦੁਪਹਿਰੇ ਡੇਢ ਵਜੇ ਤੱਕ ਰਹੇਗਾ। ਵਧੇਰੇ ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਨੂੰ C B S E ਨੇ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਰਜਿਸਟ੍ਰੇਸ਼ਨ ਡੇਟਾ ਦੇ ਆਧਾਰ ਤੇ ਦੋ ਹਜ਼ਾਰ ਛੱਬੀ ਦੀਆਂ ਪ੍ਰੀਖਿਆਵਾਂ ਦੇ ਲਈ ਇੱਕ ਸੰਭਾਵਿਤ ਡੇਟ ਸ਼ੀਟ ਜਾਰੀ ਕੀਤੀ। ਪਰ ਇਸ ਸ਼ੁਰੂਆਤੀ ਸੰਭਾਵਿਤ ਡੇਟ ਸ਼ੀਟ ਜਾਰੀ ਕਰਨ ਦਾ ਮਕਸਦ ਸਿਰਫ ਤੇ ਸਿਰਫ ਇਹੀ ਸੀ ਕਿ ਸਾਰੇ ਹੀ ਸਕੂਲ, ਅਧਿਆਪਕ ਅਤੇ ਵਿਦਿਆਰਥੀ ਆਪਣੀਆਂ ਆਪਣੀਆਂ ਤਿਆਰੀਆਂ ਆਪਣੇ ਹਿਸਾਬ ਦੇ ਨਾਲ ਸ਼ੁਰੂ ਕਰ ਦੇਣ ਔਰ ਇਹ ਸਭ ਤਿਆਰੀਆਂ ਯੋਜਨਾਬੰਦੀ ਦੇ ਹਿਸਾਬ ਦੇ ਨਾਲ ਕੀਤੀਆਂ ਜਾਣ, ਤਾਂ ਕਿ ਬੱਚੇ ਵੀ ਆਪਣੇ ਇਮਤਿਹਾਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਕਰ ਸਕਣ ਔਰ ਸਕੂਲ ਦੇ ਵਿੱਚ ਅਧਿਆਪਕ ਵੀ ਇਸ ਤਰੀਕੇ ਦੇ ਨਾਲ ਬੱਚਿਆਂ ਦੀ ਤਿਆਰੀ ਕਰਵਾ ਸਕਣ। ਹੁਣ C B S E ਨੇ ਜਦੋਂ ਡੇਟਸ ਜਾਰੀ ਕਰ ਦਿੱਤੀਆਂ ਨੇ ਤੇ ਨਾਲ ਦੀ ਨਾਲ ਸਮਾਂ ਵੀ ਦੱਸ ਦਿੱਤਾ ਹੈ, ਸੋ ਬੱਚਿਆਂ ਦੇ ਵਿੱਚ ਤਿਆਰੀ, ਵਿਦਿਆਰਥੀਆਂ ਦੇ ਵਿੱਚ ਤਿਆਰੀ ਪੁਰਜ਼ੋਰ ਤਰੀਕੇ ਦੇ ਨਾਲ ਹੋਣੀ ਸ਼ੁਰੂ ਹੋ ਗਈ ਹੈ। C B S E ਨੇ ਦਸਵੀਂ ਅਤੇ ਬਾਰ੍ਹਵੀਂ ਦੀ ਪ੍ਰੀਖਿਆਵਾਂ ਦੇ ਲਈ ਅੰਤਿਮ ਡੇਟ ਸ਼ੀਟ ਵੀ ਹੁਣ ਜਾਰੀ ਕਰ ਦਿੱਤੀ ਹੈ। ਜੋ ਪਹਿਲਾਂ ਸ਼ੁਰੂਆਤੀ ਸੰਭਾਵਿਤ ਡੇਟ ਸ਼ੀਟ ਆਈ ਸੀ, ਉਹ ਸਿਰਫ ਤੇ ਸਿਰਫ ਇਸੇ ਕਰਕੇ ਆਈ ਸੀ ਤਾਂ ਕਿ ਸਕੂਲ ਔਰ ਵਿਦਿਆਰਥੀ ਆਪਣੇ ਆਪ ਨੂੰ ਇਸ ਦੇ ਹਿਸਾਬ ਦੇ ਨਾਲ ਤਿਆਰ ਬਰ ਤਿਆਰ ਰੱਖਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਏ। ਜਦੋਂ ਹੁਣ ਇਹ ਅੰਤਿਮ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ, ਸੋ ਪੁਰਜ਼ੋਰ ਤਿਆਰੀਆਂ ਵਿਦਿਆਰਥੀ ਵਰਗ ਦੇ ਵਿੱਚ ਵੀ ਦੇਖਣ ਨੂੰ ਮਿਲਣਗੀਆਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੀਖਿਆਵਾਂ ਦੇ ਵਿੱਚ ਵਧੀਆ ਪਰਫਾਰਮੈਂਸ ਦੇ ਸਕਣ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਇਸ ਡੇਟ ਸ਼ੀਟ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤੇ ਇਸ ਦੇ ਲਈ ਇੱਕ ਪਾਰਟਿਕੂਲਰ ਸਟੈਪ ਤੁਹਾਨੂੰ ਫੋਲੋ ਕਰਨਾ ਪਏਗਾ। ਸਭ ਤੋਂ ਪਹਿਲਾਂ ਤੁਸੀਂ C B S E ਦੀ ਅਧਿਕਾਰਤ ਵੈਬਸਾਈਟ ਤੇ ਜਾਣਾ ਹੈ, ਜੋ ਕਿ ਹੈ ਜੀ C B S E dot G O V dot I N। ਇਸ ਦੇ ਉੱਪਰ ਜਾ ਕੇ ਤੁਸੀਂ ਜਿਵੇਂ ਹੀ ਹੋਮ ਪੇਜ ਦੇਖੋਗੇ ਸਕਰੀਨ ਦੇ ਉੱਪਰ, ਤੇ ਉਹਦੇ ਉੱਪਰ ਲੇਟੈਸਟ C B S E section ਤੇ ਤੁਹਾਨੂੰ ਜਾਣਾ ਪਏਗਾ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਲੇਟੈਸਟ C B S E section ਤੇ ਪਹੁੰਚ ਗਏ ਤੇ ਉੱਥੇ C B S E board exam date sheet ਦੋ ਹਜ਼ਾਰ ਪੱਚੀ ਦਾ ਲਿੰਕ ਤੁਹਾਨੂੰ ਦਿਖ ਜਾਵੇਗਾ। ਉਸ ਲਿੰਕ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੋਵੇਗਾ ਔਰ ਇਸ ਤੋਂ ਬਾਅਦ ਤੁਸੀਂ ਦਸਵੀਂ ਜਾਂ ਬਾਰ੍ਹਵੀਂ ਦੀ ਡੇਟ ਸ਼ੀਟ ਲੈ ਸਕਦੇ ਹੋ। ਇਸ ਦੇ ਨਾਲ ਨਾਲ ਡੇਟ ਸ਼ੀਟ ਓਪਨ ਹੋ ਜਾਵੇਗੀ, ਜਿਸ ਨੂੰ ਤੁਸੀਂ ਡਾਊਨਲੋਡ ਕਰਕੇ ਸੇਵ ਕਰ ਸਕਦੇ ਹੋ ਜਾਂ ਫਿਰ ਇਹਦਾ ਪ੍ਰਿੰਟ ਕਰਵਾ ਸਕਦੇ ਹੋ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ C B S E ਨੇ ਨਿਰਧਾਰਿਤ ਕਰ ਦਿੱਤਾ ਹੈ ਕਿ ਦਸਵੀਂ ਕਲਾਸ ਦੀ ਛਮਾਹੀ ਪ੍ਰੀਖਿਆ ਲਈ ਜਾ ਸਕਦੀ ਹੈ, ਇਸ ਦੇ ਬਾਬਤ ਵੀ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਬਹੁਤ ਵੱਡਾ ਬਦਲਾਅ ਜਿਹੜਾ ਹੈ ਉਹ N E P ਦੋ ਹਜ਼ਾਰ ਵੀਹ ਦੇ ਜ਼ਰੀਏ ਆ ਸਕਦਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੀਖਿਆ ਪ੍ਰਣਾਲੀ ਦੇ ਵਿੱਚ ਖਾਸ ਕਰਕੇ C B S E ਦੇ ਵੱਲੋਂ ਕੀ ਕੀ ਬਦਲਾਅ ਆ ਜਾਂਦੇ ਨੇ।